ਕਸਬਾ ਰਾਮਪੁਰਾ ਦੇ ਥਾਣਾ ਸਦਰ ਵਿਖੇ ਤੈਨਾਤ ਇੱਕ ਹੈੱਡ ਕਾਂਸਟੇਬਲ ਦੀ ਅਚਾਨਕ ਚੱਲੀ ਗੋਲੀ ਲੱਗਣ ਦੇ ਨਾਲ ਹੋਈ ਮੌਤ। ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਮਾਮਲੇ ਦੀ ਜਾਂਚ ਪੜਤਾਲ। ਜਾਣਕਾਰੀ ਦਿੰਦੇ ਹੋਏ ਡੀਐਸਪੀ ਫੂਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਅੱਜ ਸਵੇਰੇ ਥਾਣਾ ਸਦਰ ਵਿਖੇ ਤੈਨਾਤ ਹੈੱਡ ਕਾਂਸਟੇਬਲ ਸੁਖਪਾਲ ਸਿੰਘ AK-47 rifle ਉਸ ਦੇ ਕੋਲ ਸੀ, ਜਿਸ ਦੇ ਵਿੱਚੋਂ ਅਚਾਨਕ ਗੋਲੀ ਚੱਲ ਗਈ। ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਤੁਰੰਤ ਥਾਣੇ ਦੇ ਵਿੱਚ ਤੈਨਾਤ ਹੋਰ ਕਰਮਚਾਰੀਆਂ ਵੱਲੋਂ ਉਸ ਨੂੰ ਤੁਰੰਤ ਇਲਾਜ ਦੇ ਲਈ ਰਾਮਪੁਰਾ ਫੂਲ ਦੇ ਸਰਕਾਰੀ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਉੱਥੇ ਹੀ ਡੀਐਸਪੀ ਫੂਲ ਨੇ ਇਹ ਵੀ ਦੱਸਿਆ ਕਿ ਹਰ ਪਹਿਲੂ ਦੇ ਨਾਲ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਗੋਲੀ ਕਿਵੇਂ ਚੱਲੀ ਅਤੇ ਹਾਦਸਾ ਕਿਵੇਂ ਹੋਇਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਸਿਵਲ ਹਸਪਤਾਲ ਰਾਮਪੁਰਾ ਫੂਲ ਦੀਆਂ, ਜਿੱਥੇ ਕਿ ਗੋਲੀ ਲੱਗਣ ਤੋਂ ਬਾਅਦ ਹੈੱਡ ਕਾਂਸਟੇਬਲ ਸੁਖਪਾਲ ਸਿੰਘ ਨੂੰ ਇਲਾਜ ਦੇ ਲਈ ਲਿਜਾਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਡੀਐਸਪੀ ਫੂਲ ਤੋਂ ਹੀ।
ਇਹ ਥਾਣੇ 'ਚ ਕੀ ਮਾਮਲਾ ਜੀ?
ਅੱਜ ਸਾਡੇ ਥਾਣਾ ਸਦਰ ਰਾਮਪੁਰਾ ਵਿਖੇ ਇੱਕ ਬਹੁਤ ਦੁਖਦਾਈ ਘਟਨਾ ਵਾਪਰੀ ਆ, ਜੋ ਸਾਡੇ ਹੈੱਡ ਕਾਂਸਟੇਬਲ ਸਰਦਾਰ ਸੁਖਪਾਲ ਸਿੰਘ ਜੋ ਆਪਣੀ ਡਿਊਟੀ ਤੇ 60 ਰਾਈਫਲ ਲੈ ਕੇ ਚੱਲੇ ਸੀ, ਜਦੋਂ ਉਹ ਡਿਊਟੀ ਤੇ ਜਾਣ ਸਮੇਂ ਬਾਹਰ ਆਪਣਾ ਸੰਤਰੀ ਪੋਸਟ ਕੋਲੇ ਕੁਰਸੀ ਤੇ ਬੈਠਣ ਲੱਗੇ ਤਾਂ ਅਚਾਨਕ 60 ਦੀ ਗੋਲੀ ਚੱਲ ਕੇ ਉਹਨਾਂ ਦੇ ਸੀਨੇ ਵਿੱਚ ਖੱਬੇ ਪਾਸੇ ਲੱਗੀ ਤੇ ਜਿਨ੍ਹਾਂ ਨੂੰ ਇਲਾਜ ਲਈ ਤੁਰੰਤ ਸਾਡੇ ਹੈੱਡ ਕਾਂਸਟੇਬਲ ਜਸਵਿੰਦਰ ਸਿੰਘ ਤੇ ਹੋਰ ਮੁਲਾਜ਼ਮਾਂ ਨੇ ਇੱਥੇ ਸਿਵਲ ਹਸਪਤਾਲ ਰਾਮਪੁਰਾ ਵਿਖੇ ਲਿਆਂਦਾ, ਪਰ ਉਹਨਾਂ ਦੀ ਮੌਤ ਹੋ ਗਈ। ਇਹਨਾਂ ਦੀ ਮੌਤ ਸੰਬੰਧੀ ਜੋ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜੋ ਜਾਂਚ ਦੌਰਾਨ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੇ ਜਾਣਗੇ।